ਸਤਿ ਸ਼੍ਰੀ ਅਕਾਲ ਜੀ। ਹਰਜੀਤ, ਕੀ ਸੋਚਿਆ ਆ ਤੂੰ? ਮਹਿੰਦਰ ਨੇ ਸਵਾਲੀਆ ਨਜ਼ਰਾਂ ਨਾਲ ਹਰਜੀਤ ਵੱਲ ਵੇਖਿਆ। ਜੀ ਕਿਸ ਬਾਰੇ? ਹਰਜੀਤ ਨੇ ਪੁੱਛਿਆ। ਕੀ ਭੁੱਲ ਗਈ ਤੂੰ ਕੋਮਲ ਦੇ ਘਰ ਜਾਣ ਦੇ ਬਾਰੇ? ਜੀ ਮੈਂ ਦੱਸ ਤਾਂ ਦਿੱਤਾ ਆ ਤੁਹਾਨੂੰ, ਬਾਕੀ ਜੋ ਤੁਸੀਂ ਕਹੋ। ਬਾਕੀ ਤੁਸੀਂ ਜੋ ਕਹੋ, ਮੈਂ ਸੋਚ ਰਿਹਾ ਹਾਂ ਕਿ ਤੂੰ ਬਿਲਕੁਲ ਠੀਕ ਸੋਚਿਆ ਆ, ਕਿਉਂਕਿ ਕਿਸੇ ਦੀ ਔਕਾਤ ਦੇ ਚੱਕਰ ਵਿੱਚ ਅਸੀਂ ਆਪਣੀ ਔਕਾਤ ਨਹੀਂ ਵਿਗਾੜ ਸਕਦੇ। ਚਲੋ ਮਿਲਾਉਂਦੇ ਹਾਂ ਤੁਹਾਨੂੰ ਹਰਜੀਤ ਅਤੇ ਮਹਿੰਦਰ ਨਾਲ ਕਿ ਉਹ ਲੋਕ ਕਿਸ ਬਾਰੇ ਵਿੱਚ ਚਰਚਾ ਕਰ ਰਹੇ ਸੀ। ਮਹਿੰਦਰ ਤੇ ਕੋਮਲ ਦੋਵੇਂ ਭੈਣ ਭਰਾ। ਉਹਨਾਂ ਮਿਡਲ ਕਲਾਸ ਪਰਿਵਾਰ ਵਿੱਚ ਜਨਮ ਲਿਆ। ਮਾਂ-ਬਾਪ ਦੋਵੇਂ ਹੀ ਰੱਬ ਨੂੰ ਪਿਆਰੇ ਹੋ ਚੁੱਕੇ ਸੀ। ਜਿੱਥੇ ਮਹਿੰਦਰ ਦਾ ਵਿਆਹ ਹਰਜੀਤ ਨਾਲ ਹੋਇਆ, ਉੱਥੇ ਹੀ ਕੋਮਲ ਬਹੁਤ ਹੀ ਅਮੀਰ ਪਰਿਵਾਰ ਵਿੱਚ ਵਿਆਹ ਕੇ ਚਲੀ ਗਈ। ਅਮੀਰ ਪਰਿਵਾਰ ਵਿੱਚ ਵਿਆਹ ਕੇ ਜਾਣ ਨਾਲ ਕੋਮਲ ਉੱਤੇ ਪੈਸੇ ਦਾ ਕੁਝ ਐਸਾ ਰੰਗ ਚੜ੍ਹਿਆ ਕਿ ਉਸਦੇ ਭਰਾ ਭਾਬੀ ਵੀ ਉਸ ਨੂੰ ਆਪਣੇ ਸਾਹਮਣੇ ਬਹੁਤ ਨੀਵੇਂ ਨਜ਼ਰ ਆਉਣ ਲੱਗੇ। ਇੱਕ ਤਾਂ ਉਸਨੇ ਪੇਕੇ ਆਉਣਾ ਹੀ ਛੱਡ ਦਿੱਤਾ ਸੀ, ਪਰ ਕਦੇ-ਕਦਾਈਂ ਜਦੋਂ ਵੀ ਪੇਕੇ ਆਉਂਦੀ ਤਾਂ ਆਪਣੀ ਅਮੀਰੀ ਦਾ ਦਿਖਾਵਾ ਕਰਦੇ ਹੋਏ ਮਹਿੰਦਰ ਤੇ ਕੋਮਲ ਦੀ ਸਥਿਤੀ ਨੂੰ ਦੇਖ ਕੇ ਨੱਕ ਬੁੱਲ੍ਹ ਵੱਟਦੀ ਹੋਈ ਮਜ਼ਾਕ ਉਡਾਉਂਦੀ ਰਹਿੰਦੀ। ਉਸ ਦੇ ਬੱਚੇ ਵੀ ਬਿਲਕੁਲ ਆਪਣੀ ਮਾਂ ਤੇ ਗਏ ਸੀ। ਉਹ ਵੀ ਹਰਜੀਤ ਦੇ ਬੱਚਿਆਂ ਨੂੰ ਨੀਵਾਂ ਮਹਿਸੂਸ ਕਰਾਉਂਦੇ। ਹਰਜੀਤ ਨੂੰ ਆਪਣੀ ਨਨਾਣ ਤੇ ਉਸ ਦੇ ਬੱਚਿਆਂ ਦਾ ਇਹ ਵਿਹਾਰ ਬਿਲਕੁਲ ਵੀ ਨਹੀਂ ਸਮਝ ਵਿੱਚ ਆਉਂਦਾ। ਉਹ ਅਕਸਰ ਇਹ ਸੋਚਦੀ ਕਿ ਇਹ ਉਹੀ ਨਨਾਣ ਆ ਜੋ ਵਿਆਹ ਤੋਂ ਪਹਿਲਾਂ ਹਰ ਵਕਤ ਹਰਜੀਤ ਦੇ ਪਿੱਛੇ ਘੁੰਮਦੀ ਰਹਿੰਦੀ ਸੀ। ਹਰਜੀਤ ਨੂੰ ਬੜਾ ਅਜੀਬ ਜਿਹਾ ਲੱਗਦਾ ਕਿ ਪੈਸਾ ਲੋਕਾਂ ਦਾ ਸੁਭਾਅ ਇੰਨਾ ਬਦਲ ਦਿੰਦਾ ਆ। ਪਰ ਆਪਣੀ ਸਥਿਤੀ ਵੇਖ ਕੇ ਹਰਜੀਤ ਚੁੱਪ ਹੋ ਜਾਂਦੀ। ਵਕਤ ਬਹੁਤ ਤੇਜ਼ੀ ਨਾਲ ਗੁਜ਼ਰ ਰਿਹਾ ਸੀ। ਮਹਿੰਦਰ ਦੇ ਦੋਵਾਂ ਬੱਚਿਆਂ ਦੇ ਵਿਆਹ ਵਿੱਚ ਕੋਮਲ ਆਈ ਤਾਂ ਪਰ ਬਸ ਉਤਲੇ ਮਨ ਤੋਂ, ਕਿਉਂਕਿ ਦਿਖਾਵੇ ਵਿੱਚ ਹੀ ਸਹੀ ਪਰ ਰਿਸ਼ਤਾ ਤਾਂ ਨਿਭਾਉਣਾ ਹੀ ਸੀ। ਦੋਨਾਂ ਬਹੂਆਂ ਨੂੰ ਉਹ ਬਹੁਤ ਮਹਿੰਗੇ ਗਿਫਟ ਦੇ ਕੇ ਗਈ, ਪਰ ਹਰਜੀਤ ਨੇ ਬੜੀ ਸਮਝਦਾਰੀ ਦੇ ਨਾਲ ਉਹ ਗਿਫਟ ਇਹ ਕਹਿ ਕੇ ਵਾਪਸ ਕਰ ਦਿੱਤੇ ਕਿ ਧੀਆਂ ਦੇ ਉਪਹਾਰ ਪੇਕੇ ਵਾਲੇ ਰੱਖਦੇ ਨੇ ਭਲਾ। ਹੁਣ ਵਕਤ ਆ ਗਿਆ ਕੋਮਲ ਦੇ ਬੇਟੇ ਦੇ ਵਿਆਹ ਦਾ ਤੇ ਕੋਮਲ ਨਿਯੋਤਾ ਦੇਣ ਦੇ ਲਈ ਮਹਿੰਦਰ ਦੇ ਘਰ ਆਈ। ਭਾਬੀ, ਤੁਸੀਂ ਪਹਿਲਾਂ ਹੀ ਵਿਆਹ ਤੇ ਪਹੁੰਚ ਜਾਇਓ ਤੇ ਹਾਂ, ਇਸ ਵਾਰ ਮੇਰਾ ਘਰ ਮਹਿਮਾਨਾਂ ਦੇ ਨਾਲ ਭਰਿਆ ਹੋਵੇਗਾ, ਤਾਂ ਉਪਹਾਰ ਆਪਣੀ ਔਕਾਤ ਨਹੀਂ ਬਲਕਿ ਸਾਡੀ ਔਕਾਤ ਦੇਖ ਕੇ ਦੇਣੇ ਆ। ਸੱਸ ਸਹੁਰੇ, ਜੇਠ ਜਠਾਣੀ, ਨਨਾਣ, ਨਨਾਣਵਈਏ ਤੇ ਸਾਡੇ ਚਾਰਾਂ ਲਈ ਬ੍ਰਾਂਡਡ ਕੱਪੜੇ ਤੇ ਨਾਲ ਹੀ ਨਵੀਂ ਬਹੂ ਦੇ ਲਈ ਵੀ ਕੁਝ ਕੀਮਤੀ ਗਿਫਟ।
ਕਿਤੇ ਮਹਿਮਾਨਾਂ ਦੇ ਵਿੱਚ ਮੇਰਾ ਨੱਕ ਨਾ ਕੱਟਿਆ ਜਾਵੇ ਤੇ ਮੇਰੇ ਪੇਕਿਆਂ ਨੂੰ ਲੈ ਕੇ ਮੇਰਾ ਮਜ਼ਾਕ ਨਾ ਉੱਡ ਜਾਵੇ। ਤੇ ਭਾਬੀ, ਤੁਸੀਂ ਵੀ ਜ਼ਰਾ ਵਧੀਆ ਵਧੀਆ ਮਹਿੰਗੇ ਮਹਿੰਗੇ ਕੱਪੜੇ ਖਰੀਦ ਲਿਓ, ਕਿਤੇ ਉਹੀ ਆਪਣੇ ਫਟੇ ਪੁਰਾਣੇ ਸੂਟ ਲੈ ਕੇ ਨਾ ਆ ਜਾਇਓ, ਨਹੀਂ ਤਾਂ ਸਾਰੇ ਲੋਕ ਸਾਨੂੰ ਲੋ ਸਟੈਂਡਰਡ ਦਾ ਸੋਚਣਗੇ। ਤੇ ਜੇ ਇਹ ਨਾ ਕਰ ਪਾਏ ਤਾਂ ਤੁਸੀਂ ਲੋਕ। ਕੋਮਲ ਨੇ ਜਾਣਬੁੱਝ ਕੇ ਇਹ ਗੱਲ ਅਧੂਰੀ ਛੱਡ ਦਿੱਤੀ। ਉਹ ਤਾਂ ਇਹ ਕਹਿ ਕੇ ਚਲੀ ਗਈ, ਪਰ ਹਰਜੀਤ ਦੀ ਤਾਂ ਰਾਤਾਂ ਦੀ ਨੀਂਦ ਉੱਡ ਗਈ ਤੇ ਖਾਸ ਕਰ ਕੋਮਲ ਦੀ ਅਧੂਰੀ ਗੱਲ ਨੂੰ ਲੈ ਕੇ। ਸੁਣੋ ਜੀ, ਮੈਨੂੰ ਤਾਂ ਬੜੀ ਬੇਚੈਨੀ ਹੋ ਰਹੀ ਆ। ਜਿਸ ਤਰ੍ਹਾਂ ਕੋਮਲ ਨੇ ਖਰਚੇ ਦੱਸਿਆ ਆ, ਉਸ ਨਾਲ ਤਾਂ ਸਾਡਾ ਪੂਰੇ ਮਹੀਨੇ ਦਾ ਬਜਟ ਹਿੱਲ ਜਾਵੇਗਾ। ਸਾਰਿਆਂ ਦੇ ਬ੍ਰਾਂਡਡ ਕੱਪੜੇ ਤੇ ਬਹੂ ਦੇ ਕੀਮਤੀ ਤੋਹਫੇ ਨੂੰ ਲੈ ਕੇ ਕਮ ਸੇ ਕਮ 30-40 ਹਜ਼ਾਰ ਤਾਂ ਮੰਨ ਹੀ ਲਓ। ਮੈਂ ਬਿਲਕੁਲ ਵੀ ਇਸ ਗੱਲ ਨਾਲ ਸਹਿਮਤ ਨਹੀਂ ਹਾਂ ਕਿ ਝੂਠੇ ਦਿਖਾਵੇ ਦੇ ਚੱਕਰ ਵਿੱਚ ਆਪਣੀ ਕਮਾਈ ਨੂੰ ਮੈਂ ਬਰਬਾਦ ਕਰ ਦੇਵਾਂ। ਹੁਣ ਤਾਂ ਤੁਸੀਂ ਵੀ ਨਹੀਂ ਕਮਾਉਂਦੇ, ਬੇਟੇ ਹੀ ਹਰ ਮਹੀਨੇ ਸਾਨੂੰ ਘਰ ਖਰਚ ਦੇ ਲਈ ਪੈਸੇ ਭੇਜਦੇ ਆ। ਆਪਣੇ ਬੇਟਿਆਂ ਦੀ ਖੂਨ ਪਸੀਨੇ ਦੀ ਕਮਾਈ ਨੂੰ ਕੀ ਮੈਂ ਸਿਰਫ ਕੋਮਲ ਦੀ ਝੂਠੀ ਸ਼ਾਨ ਦੇ ਉੱਪਰ ਨਿਛਾਵਰ ਕਰ ਦੇਵਾਂ? ਮੈਂ ਤਾਂ ਓਨੇ ਹੀ ਪੈਰ ਪਸਾਰਾਂਗੀ ਜਿੰਨੀ ਮੇਰੀ ਚਾਦਰ ਆ। ਹਰਜੀਤ ਅੱਜ ਕੁਝ ਜ਼ਿਆਦਾ ਹੀ ਪਰੇਸ਼ਾਨ ਲੱਗ ਰਹੀ ਸੀ। ਫਿਰ ਕੀਤਾ ਹੀ ਕੀ ਜਾ ਸਕਦਾ ਆ? ਮਹਿੰਦਰ ਜੀ ਬੇਵਸੀ ਨਾਲ ਬੋਲੇ। ਨਹੀਂ ਜੀ, ਮੈਂ ਬਿਲਕੁਲ ਵੀ ਝੂਠੇ ਦਿਖਾਵੇ ਦੇ ਪੱਖ ਵਿੱਚ ਨਹੀਂ ਹਾਂ। ਤੇ ਹਰਜੀਤ ਨੇ ਆਪਣਾ ਫੈਸਲਾ ਮਹਿੰਦਰ ਨੂੰ ਦੱਸ ਦਿੱਤਾ। ਜੀ, ਮੈਂ ਸੋਚਿਆ ਆ ਕਿ ਕੋਮਲ ਦੇ ਬੈਂਕ ਅਕਾਊਂਟ ਵਿੱਚ 11,000 ਭੇਜ ਦਊਂਗੀ। ਆਉਣ ਜਾਣ ਦੇ ਖਰਚ ਦੇ ਨਾਲ ਨਾਲ ਸਾਡਾ ਆਤਮ ਸਨਮਾਨ ਵੀ ਬਚਿਆ ਰਹੇਗਾ, ਕਿਉਂਕਿ ਸਾਡੀ ਜਿੰਨੀ ਔਕਾਤ ਆ ਅਸੀਂ ਓਨਾ ਹੀ ਕਰ ਪਾਵਾਂਗੇ। ਹਰਜੀਤ ਨੇ ਆਤਮ ਵਿਸ਼ਵਾਸ ਦੇ ਨਾਲ ਕਿਹਾ, ਕਿਉਂਕਿ ਉਸ ਨੂੰ ਪੂਰਾ ਵਿਸ਼ਵਾਸ ਸੀ ਕਿ ਸਭ ਕੁਝ ਕਰਨ ਤੋਂ ਬਾਅਦ ਵੀ ਕੋਮਲ ਕੋਈ ਨਾ ਕੋਈ ਨੁਕਸ ਜ਼ਰੂਰ ਕੱਢੇਗੀ ਤੇ ਉਹ ਇਹ ਬਿਲਕੁਲ ਵੀ ਨਹੀਂ ਚਾਹੁੰਦੀ ਸੀ ਕਿ ਚਾਰ ਮਹਿਮਾਨਾਂ ਦੇ ਵਿੱਚ ਉਹਨਾਂ ਲੋਕਾਂ ਦਾ ਮਜ਼ਾਕ ਉਡਾਇਆ ਜਾਵੇਗਾ। ਬਸ ਅੱਜ ਇਸੇ ਗੱਲ ਨੂੰ ਲੈ ਕੇ ਮਹਿੰਦਰ ਤੇ ਹਰਜੀਤ ਵਿੱਚ ਚਰਚਾ ਚੱਲ ਰਹੀ ਸੀ। ਮਹਿੰਦਰ ਨੇ ਕੋਮਲ ਦੇ ਅਕਾਊਂਟ ਵਿੱਚ 11,000 ਰੁਪਏ ਟ੍ਰਾਂਸਫਰ ਕਰ ਦਿੱਤੇ ਤੇ ਹਰਜੀਤ ਨੇ ਕੋਮਲ ਨੂੰ ਮੋਬਾਈਲ ਤੇ ਮੈਸੇਜ ਕਰ ਦਿੱਤਾ ਕਿ ਕੋਮਲ, ਬਸ ਸਾਡੀ ਲੋਕਾਂ ਦੀ ਇੰਨੀ ਹੀ ਔਕਾਤ ਸੀ, ਇਸ ਲਈ ਅਸੀਂ ਤੇਰੇ ਕਹੇ ਅਨੁਸਾਰ ਤੁਹਾਡੇ ਕੋਲ ਤੁਹਾਡੀ ਸ਼ਾਨ ਬਚਾਉਣ ਦੇ ਲਈ ਪਹੁੰਚ ਨਹੀਂ ਸਕਾਂਗੇ। ਮੈਨੂੰ ਵਿਸ਼ਵਾਸ ਹੈ ਕਿ ਤੁਸੀਂ ਸਾਨੂੰ ਮਾਫ ਕਰ ਦੇਵੋਗੇ। ਅੱਜ ਹਰਜੀਤ ਦਿਲ ਤੇ ਦਿਮਾਗ ਤੋਂ ਇੰਨੇ ਦਿਨਾਂ ਦਾ ਬੋਝ ਖਤਮ ਹੋ ਚੁੱਕਿਆ ਸੀ, ਕਿਉਂਕਿ ਉਸ ਨੇ ਆਪਣੇ ਇਸ ਫੈਸਲੇ ਨਾਲ ਆਪਣਾ ਤੇ ਆਪਣੇ ਪਰਿਵਾਰ ਦਾ ਆਤਮ ਸਨਮਾਨ ਬਚਾ ਲਿਆ ਸੀ। ਉਹਨੇ ਬੜੇ ਦਿਨਾਂ ਬਾਅਦ ਇੱਕ ਠੰਡਾ ਤੇ ਆਰਾਮਦੇਹ ਸਾਹ ਲਿਆ ਤੇ ਫਿਰ ਉਸ ਦੇ ਚਿਹਰੇ ਤੇ ਇੱਕ ਪਿਆਰੀ ਜਿਹੀ ਮੁਸਕਾਨ ਆ ਗਈ।
ਇੱਧਰ ਕੋਮਲ ਦੇ ਘਰ ਉਸਦੇ ਬੇਟੇ ਦੇ ਵਿਆਹ ਦੀਆਂ ਤਿਆਰੀਆਂ ਜ਼ੋਰ-ਸ਼ੋਰ ਨਾਲ ਚੱਲ ਰਹੀਆਂ ਸੀ। ਪੂਰਾ ਘਰ ਮਹਿਮਾਨਾਂ ਨਾਲ ਭਰਿਆ ਹੋਇਆ ਸੀ। ਹਰ ਪਾਸੇ ਹਲਚਲ ਜਿਹੀ ਮੱਚੀ ਹੋਈ ਸੀ। ਲਗਭਗ ਦੂਰ ਦਰਾਜ ਦੇ ਸਾਰੇ ਮਹਿਮਾਨ ਆ ਚੁੱਕੇ ਸੀ। ਖਾਨਦਾਨ ਵਿੱਚ ਇਸ ਪੀੜ੍ਹੀ ਦਾ ਪਹਿਲਾ ਵਿਆਹ ਸੀ, ਇਸ ਲਈ ਸਾਰੇ ਮਹਿਮਾਨਾਂ ਨੂੰ ਖਾਸ ਤੌਰ ਤੇ ਨਿਯੋਤਾ ਦੇ ਕੇ ਬੁਲਾਇਆ ਗਿਆ ਸੀ ਤੇ ਸਾਰੇ ਖੁਸ਼ੀ-ਖੁਸ਼ੀ ਆਏ ਵੀ ਸੀ। ਪਰ ਕੋਮਲ ਦੀ ਨਜ਼ਰ ਵਾਰ-ਵਾਰ ਦਰਵਾਜ਼ੇ ਤੇ ਜਾਂਦੀ, ਕਿਉਂਕਿ ਉਹ ਆਪਣੇ ਭਰਾ ਭਾਬੀ ਦਾ ਇੰਤਜ਼ਾਰ ਕਰ ਰਹੀ ਸੀ। ਤਾਂ ਉਸੇ ਵਕਤ ਸੱਸ ਮਾਂ ਨੇ ਪੁੱਛਿਆ, ਕੋਮਲ ਬੇਟਾ, ਤੇਲ ਤੋਂ ਬਾਅਦ ਖਾਰੇ ਦੀ ਰਸਮ ਹੋਵੇਗੀ ਤੇ ਤੇਰੇ ਭਰਾ ਭਾਬੀ ਤਾਂ ਅਜੇ ਤੱਕ ਨਹੀਂ ਆਏ, ਤੇ ਜਦੋਂ ਤੱਕ ਖਾਰੇ ਦੀ ਰਸਮ ਨਹੀਂ ਹੋਵੇਗੀ ਤਾਂ ਉਸ ਰਸਮ ਦੇ ਬਾਅਦ ਵਾਲੀਆਂ ਰਸਮਾਂ ਕਿਵੇਂ ਸੰਭਵ ਹੋਣਗੀਆਂ? ਖਾਰੇ ਦੀ ਰਸਮ ਤਾਂ ਨਾਨਕੇ ਹੀ ਕਰਦੇ ਨੇ। ਉਸੇ ਵਕਤ ਕੋਮਲ ਦੇ ਮੋਬਾਈਲ ਤੇ ਮੈਸੇਜ ਦੀ ਟਿਊਨ ਵੱਜੀ ਤਾਂ ਕੋਮਲ ਨੇ ਆਪਣੀ ਭਾਬੀ ਦਾ ਨੰਬਰ ਵੇਖਿਆ। ਉਸਨੇ ਝੱਟ ਮੈਸੇਜ ਖੋਲ੍ਹ ਕੇ ਵੇਖਿਆ, ਇਹ ਕੀ ਲਿਖਿਆ ਆ ਭਾਬੀ ਨੇ ਕਿ ਉਹ ਲੋਕ ਨਹੀਂ ਆ ਰਹੇ ਮੇਰੇ ਬੇਟੇ ਦੇ ਵਿਆਹ ਤੇ। ਹਾਏ ਰੱਬਾ, ਹੁਣ ਤਾਂ ਮੇਰਾ ਸਾਰੇ ਮਹਿਮਾਨਾਂ ਦੇ ਸਾਹਮਣੇ ਨੱਕ ਕੱਟਿਆ ਹੀ ਜਾਵੇਗਾ ਕਿ ਦੱਸੋ ਲਾਗੇ ਹੀ ਪੇਕਾ ਤੇ ਕੋਈ ਵੀ ਨਹੀਂ ਆਇਆ। ਹੁਣ ਤਾਂ ਕੋਮਲ ਨੂੰ ਆਪਣੇ ਕਹੇ ਹੋਏ ਸ਼ਬਦਾਂ ਤੇ ਗੁੱਸਾ ਆਉਣ ਲੱਗਾ ਤੇ ਉਹ ਮਨ ਹੀ ਮਨ ਘਬਰਾ ਉੱਠੀ। ਹਾਏ ਰੱਬਾ, ਇਹ ਮੈਂ ਕੀ ਕਰ ਦਿੱਤਾ? ਆਪਣੇ ਹੀ ਭਰਾ ਭਾਬੀ ਦਾ ਆਪ ਹੀ ਅਪਮਾਨ ਕਰ ਦਿੱਤਾ। ਕਿੰਨਾ ਪਿਆਰ ਕਰਦੇ ਆ ਭਰਾ ਭਾਬੀ ਮੈਨੂੰ। ਅੱਜ ਜਦ ਮੈਂ ਅਮੀਰ ਪਰਿਵਾਰ ਵਿੱਚ ਵਿਆਹ ਕੇ ਆ ਗਈ ਤਾਂ ਮੈਨੂੰ ਹੰਕਾਰ ਆ ਗਿਆ ਤੇ ਮੈਂ ਉਹਨਾਂ ਲੋਕਾਂ ਦਾ ਪਿਆਰ ਪੈਸਿਆਂ ਦੇ ਹੰਕਾਰ ਵਿੱਚ ਭੁੱਲ ਗਈ। ਪਹਿਲਾਂ ਤਾਂ ਮੈਂ ਵੀ ਉਸੇ ਪਰਿਵਾਰ ਦਾ ਹਿੱਸਾ ਸੀ। ਭਰਾ ਭਾਬੀ ਨੇ ਮੰਮੀ ਪਾਪਾ ਦੇ ਜਾਣ ਤੋਂ ਬਾਅਦ ਕਦੀ ਵੀ ਮੈਨੂੰ ਮਾਂ ਪਿਓ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ। ਮੈਂ ਸੱਚਮੁੱਚ ਭਰਾ ਭਾਬੀ ਦੀ ਆਤਮ ਸਨਮਾਨ ਨੂੰ ਬਹੁਤ ਜ਼ਿਆਦਾ ਠੇਸ ਪਹੁੰਚਾਈ ਆ। ਮੈਨੂੰ ਆਪਣੀ ਗਲਤੀ ਨੂੰ ਜ਼ਰੂਰ ਸਵੀਕਾਰ ਕਰਨਾ ਚਾਹੀਦਾ ਆ। ਪਤਾ ਨਹੀਂ ਭਾਬੀ ਮੈਨੂੰ ਮਾਫ ਕਰੇਗੀ ਵੀ ਜਾਂ ਨਹੀਂ, ਪਰ ਮੈਂ ਆਪਣੀ ਗਲਤੀ ਨੂੰ ਸੁਧਾਰਨ ਦੀ ਕੋਸ਼ਿਸ਼ ਜ਼ਰੂਰ ਕਰੂੰਗੀ। ਕੋਮਲ ਦੀਆਂ ਅੱਖਾਂ ਸ਼ਰਮਿੰਦਗੀ ਵਿੱਚ ਡੁੱਬ ਗਈਆਂ। ਮੰਮੀ ਜੀ, ਮੈਨੂੰ ਕੰਮ ਦੇ ਚੱਕਰ ਵਿੱਚ ਬਿਲਕੁਲ ਵੀ ਯਾਦ ਨਹੀਂ ਰਿਹਾ। ਮੇਰਾ ਦਰਜੀ ਦੀ ਦੁਕਾਨ ਤੇ ਕੁਝ ਜ਼ਰੂਰੀ ਸਮਾਨ ਰਹਿ ਗਿਆ ਆ, ਬਸ ਮੈਂ ਉਹ ਲੈ ਕੇ ਥੋੜ੍ਹੀ ਦੇਰ ਵਿੱਚ ਆਈ। ਕੋਮਲ ਫਟਾਫਟ ਆਪਣੀ ਸੱਸ ਦੇ ਕੋਲ ਜਾ ਕੇ ਬੋਲੀ, ਠੀਕ ਆ ਕੋਮਲ ਬੇਟਾ, ਪਰ ਜਲਦੀ ਆਉਣਾ, ਕਿਤੇ ਪਿੱਛੋਂ ਤੇਰੇ ਭਰਾ ਭਾਬੀ ਨਾ ਆ ਜਾਣ ਤੇ ਉਹਨਾਂ ਨੂੰ ਤੇਰਾ ਇੰਤਜ਼ਾਰ ਕਰਨਾ ਪਵੇ। ਕੋਮਲ ਦੀ ਸੱਸ ਬੜੇ ਹੀ ਪਿਆਰ ਨਾਲ ਬੋਲੀ, ਜੀ ਮੰਮੀ ਜੀ, ਮੈਂ ਬਸ ਹੁਣੇ ਗਈ ਤੇ ਹੁਣੇ ਆਈ, ਤੁਸੀਂ ਚਿੰਤਾ ਨਾ ਕਰੋ, ਮੈਂ ਬਹੁਤ ਹੀ ਜਲਦੀ ਆਉਂਗੀ। ਤੇ ਕੋਮਲ ਗੱਡੀ ਵਿੱਚ ਬਹਿ ਕੇ ਚੱਲ ਪਈ ਆਪਣੇ ਪੇਕਿਆਂ ਦੇ ਘਰ ਲਈ।
ਕਿ ਉਸ ਨੂੰ ਆਪਣੇ ਰੁੱਸੇ ਹੋਏ ਭਰਾ ਭਾਬੀ ਨੂੰ ਮਨਾਉਣਾ ਜੋ ਸੀ। ਪਲੀਜ਼ ਭਾਬੀ, ਮੈਨੂੰ ਮਾਫ ਕਰ ਦੇਵੋ, ਸੱਚਮੁੱਚ ਮੇਰੇ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ। ਔਕਾਤ ਤਾਂ ਮੈਂ ਆਪਣੀ ਭੁੱਲ ਗਈ ਸੀ। ਜਿਸ ਘਰ ਵਿੱਚ ਪਲੀ ਵੱਡੀ ਹੋਈ ਉਸੇ ਘਰ ਵਾਲਿਆਂ ਨੂੰ ਨੀਵਾਂ ਦਿਖਾਉਣ ਦਾ ਸੋਚਣ ਲੱਗੀ। ਮੈਨੂੰ ਕੁਝ ਨਹੀਂ ਚਾਹੀਦਾ, ਪਲੀਜ਼ ਭਾਬੀ, ਕੁਝ ਨਹੀਂ, ਬਸ ਤੁਸੀਂ ਮੇਰਾ ਸਨਮਾਨ ਬਚਾਉਣ ਲਈ ਮੇਰੇ ਘਰ ਆ ਜਾਓ। ਤੁਸੀਂ ਬਸ ਮੇਰੇ ਬੇਟੇ ਬਹੂ ਨੂੰ ਆਪਣਾ ਆਸ਼ੀਰਵਾਦ ਦੇ ਦੇਣਾ, ਇਹੀ ਮੇਰੇ ਲਈ ਬਹੁਤ ਹੋ ਜਾਏਗਾ। ਸਾਰੇ ਮਹਿਮਾਨ ਇਕੱਠੇ ਨੇ, ਪਰ ਮੇਰੇ ਭਰਾ ਭਾਬੀ ਤੋਂ ਬਿਨਾਂ ਉਹ ਵਿਹੜਾ ਸੁੰਨਾ ਸੁੰਨਾ ਜਿਹਾ ਲੱਗ ਰਿਹਾ ਆ। ਕੋਮਲ ਆਪਣੀ ਭਾਬੀ ਹਰਜੀਤ ਦੇ ਗਲ ਲੱਗ ਕੇ ਫੁੱਟ-ਫੁੱਟ ਕੇ ਰੋ ਪਈ। ਭਾਬੀ, ਕਿਤੇ ਮਾਮੇ ਮਾਮੀ ਤੋਂ ਬਿਨਾਂ ਭਾਣਜੇ ਦਾ ਵਿਆਹ ਹੋਵੇਗਾ? ਤੁਸੀਂ ਹੁਣੇ ਮੇਰੇ ਨਾਲ ਚੱਲੋ, ਵਰਨਾ ਮੈਂ ਵੀ ਘਰ ਵਾਪਸ ਨਹੀਂ ਜਾਊਂਗੀ, ਇੰਨਾ ਤੁਸੀਂ ਜਾਣ ਲਵੋ। ਕੋਮਲ ਰੋਂਦੇ ਹੋਏ ਬਹੁਤ ਜ਼ਿਆਦਾ ਸਿਸਕ ਰਹੀ ਸੀ। ਉੱਠੋ ਦੀਦੀ, ਤੁਸੀਂ ਇੰਨਾ ਪਰੇਸ਼ਾਨ ਨਾ ਹੋਵੋ, ਕਿਉਂਕਿ ਮੇਰਾ ਤੁਹਾਡਾ ਦਿਲ ਦੁਖਾਉਣ ਦਾ ਕੋਈ ਇਰਾਦਾ ਨਹੀਂ ਸੀ। ਸਭ ਤੋਂ ਸਾਡੀਆਂ ਗੱਲਾਂ ਦਿਲ ਤੇ ਕੁਝ ਜ਼ਿਆਦਾ ਹੀ ਲੱਗ ਗਈਆਂ ਸੀ। ਤੁਸੀਂ ਚਲੋ, ਉੱਥੇ ਸਾਰੇ ਲੋਕ ਤੁਹਾਡਾ ਇੰਤਜ਼ਾਰ ਕਰ ਰਹੇ ਹੋਣਗੇ। ਮੈਂ ਤੇ ਤੁਹਾਡਾ ਭਰਾ ਬਸ ਥੋੜ੍ਹੀ ਦੇਰ ਵਿੱਚ ਆਉਂਦੇ ਹਾਂ। ਭਲਾ ਹਰਜੀਤ ਕਿੱਥੇ ਆਪਣੀ ਪਿਆਰੀ ਨਨਾਣ ਦਾ ਦਿਲ ਦੁਖਾ ਸਕਦੀ ਸੀ ਤੇ ਉਸਨੇ ਕੋਮਲ ਦਾ ਹੱਥ ਫੜ ਕੇ ਕਿਹਾ, ਪੱਕਾ ਭਾਬੀ? ਕੋਮਲ ਨੇ ਤਰਸ ਭਰੀਆਂ ਨਜ਼ਰਾਂ ਨਾਲ ਹਰਜੀਤ ਵੱਲ ਵੇਖਿਆ। ਵਰਨਾ ਤੁਸੀਂ ਇਹ ਜਾਣ ਲਓ, ਮੈਂ ਆਪਣੇ ਆਪ ਨੂੰ ਕਦੀ ਵੀ ਮਾਫ ਨਹੀਂ ਕਰ ਪਾਉਂਗੀ। ਹਾਂ ਪੱਕਾ, ਮੇਰੀ ਪਿਆਰੀ ਨਣਦ ਰਾਣੀ। ਤੇ ਥੋੜ੍ਹੀ ਹੀ ਦੇਰ ਬਾਅਦ ਹਰਜੀਤ ਤੇ ਮਹਿੰਦਰ ਕੋਮਲ ਦੇ ਦਰਵਾਜ਼ੇ ਤੇ। ਉਸ ਵਕਤ ਕੋਮਲ ਉਹਨਾਂ ਦੋਵਾਂ ਨੂੰ ਵੇਖ ਕੇ ਫੁੱਲੀ ਨਹੀਂ ਸਮਾ ਰਹੀ ਸੀ, ਕਿਉਂਕਿ ਅੱਜ ਉਸਨੇ ਆਪਣੇ ਹੰਕਾਰ ਨੂੰ ਤੋੜ ਦਿੱਤਾ ਸੀ ਤੇ ਉਸ ਦੇ ਭਰਾ ਭਾਬੀ ਪੂਰੇ ਸਨਮਾਨ ਦੇ ਨਾਲ ਉਸ ਦੇ ਦਰਵਾਜ਼ੇ ਤੇ ਸੀ। ਸੋ ਦੋਸਤੋ, ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਹੈ, ਨੀਚੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦੇਣਾ।